ਪਠਾਨਕੋਟ ਸ਼ਹਿਰ ਦੇ ਡਲਹੌਜ਼ੀ ਰੋਡ ਕਾਲੀ ਮਾਤਾ ਮੰਦਿਰ ਮੋੜ ਕੋਲ ਇੱਕ ਪੁਲਿਸ ਮੁਲਾਜ਼ਮ ਅਤੇ ਸਾਬਕਾ ਪੁਲਿਸ ਮੁਲਾਜ਼ਮ ਨੇ ਬਜ਼ੁਰਗ ਮਹਿਲਾ ਦਾ ਲੱਭਿਆ ਪਰਸ ਵਾਪਸ ਕਰ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕਾਂਸਟੇਬਲ ਸੀਮਾ ਨੇ ਦੱਸਿਆ ਕਿ ਉਹ ਕਾਲੀ ਮਾਤਾ ਮੰਦਿਰ ਮੋੜ ਕੋਲ ਡਲਹੌਜ਼ੀ ਰੋਡ ਤੇ ਆਪਣੀ ਡਿਊਟੀ ਦੇ ਰਹੇ ਸਨ ਤਾਂ ਮਨਚੰਦਾ ਟਾਵਰ ਵਿਖੇ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਹੇ ਸਾਬਕਾ ਪੰਜਾਬ ਪੁਲਿਸ ਮੁਲਾਜ਼ਮ ਅਸ਼ੋਕ ਕੁਮਾਰ ਨੇ ਉਹਨਾਂ ਨੂੰ ਦੱਸਿਆ ਕਿ ਕਿਸੇ ਦਾ ਪਰਸ ਸੜਕ ਤੇ ਡਿੱਗਿਆ ਹੈ, ਜਿਸ ਤੋਂ ਬਾਅਦ ਉਸ ਪਰਸ ਨੂੰ ਜਦੋਂ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਕੁਝ ਪੈਸੇ ਪਏ ਹੋਏ ਸਨ ਅਤੇ ਚਾਂਦੀ ਦਾ ਇੱਕ ਬ੍ਰੈਸਲੇਟ ਵੀ ਸੀ। ਉਹਨਾਂ ਦੱਸਿਆ ਕਿ ਪਰਸ ਵਿੱਚ ਪਏ ਨੰਬਰਾਂ ਤੇ ਫੋਨ ਕਰਨ ਤੋਂ ਬਾਅਦ ਪਰਸ ਦੀ ਮਾਲਕ ਮਹਿਲਾ ਨਾਲ ਸੰਪਰਕ ਕੀਤਾ ਗਿਆ ਅਤੇ ਉਹ ਇੱਥੇ ਪਹੁੰਚੇ ਹਨ ਅਤੇ ਉਹਨਾਂ ਨੂੰ ਪਰਸ ਵਾਪਸ ਕੀਤਾ ਗਿਆ। ਇਸ ਮੌਕੇ ਪਠਾਨਕੋਟ ਸਿਟੀ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਨੇ ਕਾਂਸਟੇਬਲ ਸੀਮਾ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਕਾਂਸਟੇਬਲ ਸੀਮਾ ਨੇ ਲੱਭਿਆ ਪਰਸ ਮਹਿਲਾ ਨੂੰ ਵਾਪਸ ਕਰਕੇ ਨੇਕ ਕੰਮ ਕੀਤਾ। ਉਹਨਾਂ ਕਿਹਾ ਕਿ ਪਠਾਨਕੋਟ ਸ਼ਹਿਰ ਵਿੱਚ ਟ੍ਰੈਫਿਕ ਪੁਲਿਸ ਜਿੱਥੇ ਟ੍ਰੈਫਿਕ ਨੂੰ ਸੁਚਾਰੂ ਬਣਾਉਣ ਲਈ ਆਪਣਾ ਕੰਮ ਤਨਦੇਹੀ ਨਾਲ ਕਰ ਰਹੀ ਹੈ, ਉੱਥੇ ਹੀ ਆਮ ਲੋਕਾਂ ਦੀ ਸੇਵਾ ਵੀ ਪੂਰੀ ਇਮਾਨਦਾਰੀ ਨਾਲ ਕਰ ਰਹੀ ਹੈ। ਇਸ ਮੌਕੇ ਪਰਸ ਦੀ ਮਾਲਕ ਮਹਿਲਾ ਸੁਦੇਸ਼ ਕੁਮਾਰੀ ਨੇ ਦੱਸਿਆ ਕਿ ਉਹ ਹਿਮਾਚਲ ਪ੍ਰਦੇਸ਼ ਦੇ ਪਿੰਡ ਡੇਕਵਾ ਤੋਂ ਪਠਾਨਕੋਟ ਸ਼ਹਿਰ ਵਿੱਚ ਕਰਿਆਨੇ ਦਾ ਸਮਾਨ ਖਰੀਦਣ ਲਈ ਆਏ ਸਨ ਅਤੇ ਰਸਤੇ ਵਿੱਚ ਉਹਨਾਂ ਦਾ ਪਰਸ ਡਿੱਗ ਗਿਆ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਸੀਮਾ ਦਾ ਉਹਨਾਂ ਨੂੰ ਫੋਨ ਆਇਆ ਅਤੇ ਡਲਹੌਜ਼ੀ ਰੋਡ ਤੇ ਬੁਲਾ ਕੇ ਪਰਸ ਵਾਪਸ ਕੀਤਾ ਗਿਆ। ਸੁਦੇਸ਼ ਕੁਮਾਰੀ ਨੇ ਦੱਸਿਆ ਕਿ ਪਰਸ ਵਿੱਚ 6000 ਰੁਪਏ ਦੇ ਕਰੀਬ ਨਕਦੀ ਪਈ ਸੀ ਅਤੇ ਇੱਕ ਚਾਂਦੀ ਦਾ ਬ੍ਰੈਸਲੇਟ ਅਤੇ ਕੁਝ ਕਾਗਜ਼ ਸਨ, ਜੋ ਕਿ ਪਰਸ ਵਿੱਚ ਹੀ ਮੌਜੂਦ ਹਨ। ਉਹਨਾਂ ਇਸ ਮੌਕੇ ਪੁਲਿਸ ਮੁਲਾਜ਼ਮ ਸੀਮਾ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ।
ਸਰ, ਮੈਂ ਟ੍ਰੈਫਿਕ ਸਟਾਫ ਤੋਂ ਸੀਮਾ ਮੇਰਾ ਨਾਮ। ਮੇਰੀ ਇੱਥੇ ਡਿਊਟੀ ਲੱਗੀ ਹੋਈ ਸੀ ਤੇ ਸਰ ਨੇ ਮੈਨੂੰ ਆ ਕੇ ਬੋਲਿਆ ਕਿ ਉਹ ਕਿਸੇ ਦਾ ਨਾ ਪਰਸ ਡਿੱਗ ਗਿਆ ਤੇ ਮੈਂ ਪਰਸ ਇੱਥੇ ਲਿਆ ਕੇ ਤੇ ਉਹ ਵਿੱਚੋਂ ਕੰਟੈਕਟ ਨੰਬਰ ਡਾਇਰੀ ਚੋਂ ਕੱਢ ਕੇ ਤੇ ਉਹ ਮੈਡਮ ਨੂੰ ਫੋਨ ਕੀਤਾ ਤੇ ਉਹ ਮੈਡਮ ਮੇਰੇ ਕੋਲ ਤੋਂ ਪਰਸ ਲੈ ਗਈ ਹੈ। ਵਿੱਚ ਉਹਨਾਂ ਦੇ ਪੈਸੇ ਪੂਰੇ ਸੀ, 6100 ਰੁਪਇਆ, ਇੱਕ ਬ੍ਰੈਸਲੇਟ ਸੀ ਤੇ ਉਹਨਾਂ ਨੂੰ ਮੈਂ ਉਹਨਾਂ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਪਰਸ ਫੜਾਇਆ। ਆਧਾਰ ਕਾਰਡ ਵੀ ਹੈਗਾ ਸੀ ਉਹਨਾਂ ਦੀ, ਸਨੈਪ ਵਗੈਰਾ ਦਿਖ ਕੇ ਉਹਨਾਂ ਨੂੰ ਫਿਰ ਹਵਾਲੇ ਕੀਤਾ ਤੇ ਬਾਕੀ ਉਹ ਬੜੇ ਖੁਸ਼ੀ ਖੁਸ਼ੀ ਚਲ ਗਏ ਆ ਆਪਣੇ ਘਰ ਤੇ
ਜੋ ਅਜਿਹਾ ਜਿਹੜਾ ਕਿ ਪਰਸ ਨੂੰ ਕਿਸੇ ਨੂੰ ਲੱਭਦਾ, ਲੋਕੀ ਵਾਪਸ ਨਹੀਂ ਕਰਦੇ। ਤੁਹਾਡੇ ਮਨ 'ਚ ਕਿਵੇਂ ਆਇਆ ਕਿ
ਨਹੀਂ ਨਹੀਂ ਸਰ, ਸਾਡੇ ਇਹੋ ਜਿਹੀ ਹੈ ਹੀ ਨਹੀਂ। ਸਾਡੇ ਸਟਾਫ ਨੇ ਸਾਨੂੰ ਇਹੋ ਸਿਖਾਇਆ ਦਾ ਕਿ ਦੂਸਰਿਆਂ ਦੀ ਹੈਲਪ ਕਰੋ ਤੇ ਅੱਗੇ ਵੀ, ਹੁਣ ਵੀ ਕਰਦੇ ਆ ਤੇ ਅੱਗੇ ਵੀ ਕਰਦੇ ਆਵਾਂਗੇ ਸਰ।
ਦੇਖੋ ਜੀ, ਸਾਡੇ ਕੋਲ ਇੱਕ ਲੇਡੀ ਕਾਂਸਟੇਬਲ ਆ, ਮੇਰੇ ਕੋਲ ਲੇਡੀਜ਼, ਉਹਦਾ ਨਾਂ ਹੈਗਾ ਸੀਮਾ ਦੇਵੀ। ਉਹ ਅੱਜ ਕਾਲੀ ਮਾਤਾ ਮੰਦਿਰ ਮੋੜ ਤੇ ਡਿਊਟੀ ਸੀਗੀ ਉਹਨਾਂ ਦੀ ਤੇ ਕਿਸੇ ਦਾ ਕੋਈ ਅਣਜਾਣ ਵਿਅਕਤੀ ਦਾ ਕੋਈ ਪਰਸ ਮਿਲਿਆ ਉਹਨਾਂ ਨੂੰ ਤੇ ਉਹ ਪਰਸ ਦੇ ਵਿੱਚ ਕਾਫੀ ਉਹਨਾਂ ਦੇ ਪੈਸੇ ਵੀ ਸੀਗੇ, ਹੋਰ ਉਹਨਾਂ ਦੇ ਜੁਐਲਰੀ ਵੀ ਸੀਗੀ ਤੇ ਮੇਨ ਡਾਕੂਮੈਂਟ ਵੀ ਸੀਗੇ ਉਹਦੇ। ਤੇ ਉਹਦੇ ਵਿੱਚੋਂ ਇਹਨਾਂ ਨੇ ਕਾਰਡ ਦੇਖ ਕੇ ਤੇ ਕਾਰਡ ਤੋਂ ਫਿਰ ਉਹਦਾ ਨੰਬਰ ਡਾਇਲ ਕੀਤਾ ਤੇ ਉੱਤੋਂ ਉਹ ਲੇਡੀ ਦਾ ਜਿਹੜਾ ਕਨੈਕਟ ਹੋ ਗਿਆ ਤੇ ਉਹ ਲੇਡੀ ਜੀ ਵੀ ਆ ਕੇ ਆਪਣਾ ਪਰਸ ਵੀ ਲੈ ਗਏ। ਉਹ ਬਹੁਤ ਖੁਸ਼ ਹੋਏ ਨੇ ਇਸ ਗੱਲ ਤੋਂ ਵੀ ਮਤਲਬ ਸਾਡਾ ਜਿਹੜਾ ਸਮਾਨ ਵੀ ਪੂਰਾ ਮਿਲ ਗਿਆ। ਤੇ ਸਾਡੇ ਜਿਹੜੇ ਮੈਡਮ ਨੇ ਸੀਮਾ ਦੇਵੀ ਜੀ, ਇਹਨਾਂ ਨੇ ਬਹੁਤ ਵਧੀਆ ਡਿਊਟੀ ਦੇ ਨਾਲ ਨਾਲ, ਦੇਖੋ ਜੀ, ਇਹੋ ਜਿਹੇ ਬਹੁਤ ਘੱਟ ਮੁਲਾਜ਼ਮ ਹੁੰਦੇ ਨੇ ਜਿਹੜੇ ਕਿਸੇ ਦਾ ਕੋਈ ਸਮਾਨ ਜਿਹੜਾ ਵਾਪਸ ਕਰਦੇ ਆ ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਨੇ ਆ ਤੇ ਜਿਹੜਾ ਇਹਨਾਂ ਨੇ ਉਹਨਾਂ ਦਾ ਸਮਾਨ ਜਿਹੜਾ ਸਾਰਾ ਵਾਪਸ ਕੀਤਾ ਜੀ ਅੱਜ।
ਕਿਵੇਂ ਮਹਿਸੂਸ ਕਰਦੇ ਹੋ, ਪੁਲਿਸ ਮੁਲਾਜ਼ਮ ਵੱਲੋਂ ਇੱਕ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਗਈ ਹੈ?
ਬਹੁਤ ਵਧੀਆ ਸਰ, ਜੇ ਸਾਰੇ ਹੀ ਮੁਲਾਜ਼ਮ ਅੱਜ ਕੱਲ੍ਹ ਤੇ ਪਹਿਲੀ ਗੱਲ ਤੇ ਪਠਾਨਕੋਟ ਦੀ ਟ੍ਰੈਫਿਕ ਪੁਲਿਸ ਬਹੁਤ ਵਧੀਆ ਡਿਊਟੀ ਵੀ ਕਰ ਰਹੀ ਹੈ ਤੇ ਇਹੋ ਜਿਹਾ ਜਿਹੜਾ ਕੋਈ ਸਮਾਜ ਸੇਵਾ ਦਾ ਕੰਮ ਆ, ਉਹ ਵੀ ਬਹੁਤ ਵੱਧ ਚੜ੍ਹ ਕੇ ਕਰ ਰਹੇ ਆ ਸਰ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਸੁਦੇਸ਼ ਕੁਮਾਰੀ।
ਕਿੱਥੋਂ ਆਏ ਤੁਸੀਂ?
ਮੈਂ ਬਾਜ਼ਾਰ ਆਈ ਸੀ ਕਰਿਆਨਾ ਲੈਣ ਨਾ, ਤੇ ਮੇਰਾ ਪਿੰਡ ਡੈਂਕੋ ਹੈਗਾ ਹਿਮਾਚਲ।
ਤੇ ਕਿੱਦਾਂ ਪਰਸ ਡਿੱਗਿਆ ਤੁਹਾਡਾ, ਕਿੱਥੇ ਡਿੱਗਿਆ?
ਕਿੱਦਾਂ ਡਿੱਗਿਆ, ਮੈਂ ਇੱਥੋਂ ਥੋੜ੍ਹਾ ਜਿਹਾ ਸਮਾਨ ਲਿਆ ਤੇ ਭੁਲੇਖੇ ਨਾਲ ਨਾ ਉਹ ਮੋਟਰਸਾਈਕਲ ਤੇ ਅੱਗੇ ਹੀ ਰਹਿ ਗਿਆ। ਉਹ ਅਸੀਂ ਤੁਰ ਪਏ, ਉਹ ਉੱਥੇ ਹੀ ਰਹਿ ਗਿਆ, ਪਤਾ ਨਹੀਂ ਤਾਂ ਜੱਪ ਜੁੱਪ ਲੱਗੇ ਡਿੱਗ ਪਿਆ।
ਵਾਪਸ ਕਿਵੇਂ ਮਿਲਿਆ?
ਵਾਪਸ ਮੈਨੂੰ ਪੁਲਿਸ ਵਾਲਿਆਂ ਨੇ ਦਿੱਤਾ, ਇਹਨਾਂ ਨੂੰ ਲੱਭ ਗਿਆ ਹੋਣਾ ਨਾ।
ਪੁਲਿਸ ਸਮਾਨ ਪੂਰਾ ਹੈ?
ਹਾਂਜੀ, ਪੂਰਾ ਹੈਗਾ।
ਤੇ ਕੀ ਕਹਿਣਾ ਚਾਹੋਗੇ?
ਮੈਂ ਸ਼ੁਕਰੀਆ, ਬੜੀ ਮਿਹਰਬਾਨੀ। ਇਹ ਸਮਾਜ ਨੂੰ ਪਤਾ ਕਿ ਇਹਨਾਂ ਵਰਗਿਆਂ ਦਾ ਹੀ ਹੈ ਨਾ। ਮੇਰੇ ਹਸਬੈਂਡ ਵੀ ਇਹਨਾਂ ਦੇ ਵਰਗੇ ਨੌਕਰੀ ਕਰਦੇ ਸੀ, ਹਾਲੇ 5 ਸਾਲ ਨੌਕਰੀ ਹੈਗੀ ਸੀ ਉਹਨਾਂ ਦੀ।
ਇੱਧਰ।